ਵਾਹ ਤੇਰੇ ਭਗਵੰਤ ਸਿਆਂ, ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ, ਜਿਹੜਾ ਇਨਸਾਨ ਬੜੀ ਬੇਬਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ, ਸਾਰਥਕ ਆਲੋਚਨਾ ਕਰਦਾ, ਸੰਵਾਦ ਰਚਾਉਣ ਦੀ ਗੱਲ ਕਰਦਾ। ਮਾਲੀ ਲਗਾਤਾਰ ਰੜਕ ਰਿਹਾ ਸੀਗਾ, ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ। ਹੁਣ ਬਹਾਨਾ ਲੱਭ ਲਿਆ, ਬਹਾਨਾ ਲੱਭ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਆ। ਕਿਹੜੇ ਰਾਹ ਤੁਰ ਪਿਆ ਤੂੰ? ਕਿਹੜੀ ਤੂੰ ਡੈਮੋਕ੍ਰੇਸੀ ਦੀ ਦੁਹਾਈ ਦਿੰਨਾ, ਕਿਹੜੇ ਲੋਕਤੰਤਰ ਦੀ ਦੁਹਾਈ ਦਿੰਨਾ? ਇਹ ਆਵਾਜ਼ਾਂ ਐ ਨਹੀਂ ਦੱਬੀਆਂ ਜਾਣੀਆਂ। ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ, ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ। ਵਾਹ ਤੇਰੇ ਭਗਵੰਤ ਸਿਆਂ, ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਇੰਨਾ ਡਰ, ਇੰਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਇੰਨਾ ਡਰ ਜਾਏਗਾ, ਇੰਨਾ ਕੰਬ ਜਾਏਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ, ਲਗਾਤਾਰ ਪਿਛਲੇ 2-2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ, ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਉਧੇੜ ਰਿਹਾ। ਲਗਾਤਾਰ ਤੁਹਾਡੀਆਂ ਜਿਹੜੀਆਂ ਨਾਕਾਮੀਆਂ ਨੇ, ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓਂ, ਉਹ ਲਗਾਤਾਰ ਤੁਹਾਡੀਆਂ ਅੱਖਾਂ 'ਚ ਰੜਕਦਾ ਸੀ। ਬਹਾਨਾ ਬਣਾ ਲਿਆ ਜੀ ਇਹ ਤੇ IT ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲਿਓਂ ਗ੍ਰਿਫਤਾਰ ਕਰਕੇ ਲੈ ਗਏ। ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ, ਜਿਹੜਾ ਇਨਸਾਨ ਬੜੀ ਬੇਬਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ, ਸਾਰਥਕ ਆਲੋਚਨਾ ਕਰਦਾ, ਸੰਵਾਦ ਰਚਾਉਣ ਦੀ ਗੱਲ ਕਰਦਾ। ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ। ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ, ਆਪਣਾ ਪੱਖ ਰੱਖ ਸਕਦਾ। ਮਾਲੀ ਲਗਾਤਾਰ ਰੜਕ ਰਿਹਾ ਸੀਗਾ, ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ। ਹੁਣ ਬਹਾਨਾ ਲੱਭ ਲਿਆ, ਬਹਾਨਾ ਲੱਭ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਆ।
ਮਾਲੀ ਸਾਡੇ ਖਿਲਾਫ ਵੀ ਬੋਲਿਆ। ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ, ਮਾਲੀ ਹੋਰਾਂ ਖਿਲਾਫ ਵੀ ਬੋਲਦਾ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ। ਜਿਵੇਂ ਦਿੱਲੀ ਸਰਕਾਰ, ਸੈਂਟਰ ਦੀ ਸਰਕਾਰ ਕਰ ਰਹੀ ਹੈ, ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ, ਕਾਰਕੁਨ ਨੇ, ਕੋਈ ਵਕੀਲ ਨੇ, ਕੋਈ ਪ੍ਰੋਫੈਸਰ ਨੇ, ਕੋਈ ਬੁੱਧੀਜੀਵੀ ਨੇ, ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚੱਕ ਕੇ NSA UAPA ਲਾ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਆ। ਉਸੇ ਰਾਹ ਤੇ ਭਗਵੰਤ ਸਿਆਂ ਤੂੰ ਤੁਰ ਪਿਆ, ਬੁਰੀ ਤਰ੍ਹਾਂ ਫੇਲ ਆ ਤੂੰ, ਬੁਰੀ ਤਰ੍ਹਾਂ। ਨਾਲੇ ਮੇਰੀ ਗੱਲ ਹੋਰ ਸੁਣੋ, ਤੁਹਾਡੇ ਜਿੰਨਾ ਤਾਂ ਬੋਲਿਆ ਨਹੀਂ ਹੋਣਾ ਮਾਲੀ। ਭਗਵੰਤ ਸਿਆਂ ਤੂੰ ਆਪਣੇ ਦਿਨ ਉਹ ਚੇਤੇ ਕਰ, ਕਦੇ ਤੂੰ ਹਰਸਿਮਰਤ ਬਾਰੇ, ਕਦੇ ਸੁਖਬੀਰ ਬਾਰੇ, ਕਦੇ ਕੈਪਟਨ ਅਮਰਿੰਦਰ ਬਾਰੇ, ਕਦੇ ਅਰੂਸਾ ਬਾਰੇ ਕਿੰਨੇ ਘਟੀਆ ਤੋਂ ਘਟੀਆ ਸ਼ਬਦ ਬੋਲਦਾ ਰਿਹਾ। ਕਿਸੇ ਦੀ ਦਾੜ੍ਹੀ ਤੇ ਤੰਜ, ਕਿਸੇ ਦੇ ਪਹਿਰਾਵੇ ਤੇ ਤੰਜ, ਕਿਸੇ ਦੀ ਜ਼ਿੰਦਗੀ ਦੇ ਉੱਤੇ, ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ, ਅਰੂਸਾ ਦਾ ਯਾਰ, ਕੀ ਕੁਛ ਨਹੀਂ ਬੋਲਿਆ। ਉਹਦਾ ਛੱਡ, ਤੇਰਾ ਆਹ ਜਿਹੜਾ ਜਿਹਨੂੰ ਮਾਲੀ ਹੈ, ਤੁਹਾਨੂੰ ਚੁੱਭਦਾ ਪਤਾ ਕਿਵੇਂ? ਮਾਲੀ ਨੂੰ ਸਲੇਡੇ ਕਹਿੰਦਾ, ਸਲੇਡੇ। ਆਹ ਤੁਹਾਡਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ, ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ, ਕਹਿੰਦਾ ਕਿ ਰਿਸ਼ਤਾ ਕਰਨਾ। ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ, ਤੇ ਤੂੰ ਕੋਲੇ ਖੜਾ ਦੰਦ ਕੱਢ ਰਿਹਾ ਸੀ, ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ, ਨਾਅਰਾ ਮਾਰ ਰਿਹਾ ਸੀ। ਇੱਥੋਂ ਤੱਕ ਤੁਸੀਂ ਬੋਲੇ ਹੋਏ ਆ। ਉਹਦਾ ਛੱਡ ਦਿਓ, ਹੁਣ ਆ ਜਾਓ ਵਿਧਾਨ ਸਭਾ ਦੇ ਵਿੱਚ। ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਾ, ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਹੁਣ ਕੀ ਬੋਲਦਾ? ਬਾਜਵਾ ਤੇਰੀ ਪਜਾਮੀ ਭੀੜੀ ਐ, ਤੂੰ ਮੁੱਖ ਮੰਤਰੀ ਨਹੀਂ ਬਣ ਸਕਦਾ, ਤੇਰੇ ਸੁਪਨੇ ਹੀ ਰਹਿ ਜਾਣੇ ਆ। ਇਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਓਏ, ਤੂੰ ਕੌਣ ਹੁੰਦਾ? ਮੈਂ ਤੇਰਾ ਜਵਾਬ ਨਹੀਂ ਦਿੰਦਾ, ਜਾ। ਖਹਿਰੇ ਵਰਗਿਆਂ ਨੂੰ। ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ, ਉਹਦੇ ਖਿਲਾਫ ਨਹੀਂ ਬੋਲਦਾ? ਪਹਿਲਾਂ ਤੁਸੀਂ ਆਹ ਕੰਮ ਸ਼ੁਰੂ ਕੀਤਾ, ਪਹਿਲਾਂ ਮੀਡੀਆ ਨੂੰ ਦਬਾਇਆ, ਦਬਕਾਇਆ, ਧਮਕਾਇਆ, ਕਈ ਪੱਤਰਕਾਰਾਂ ਨੂੰ ਥਾਣਿਆਂ 'ਚ ਬੁਲਾ ਕੇ ਡਰਾਇਆ ਗਿਆ, ਕਈ ਚੈਨਲ ਬੰਦ ਕੀਤੇ ਗਏ, ਕਈਆਂ ਨੂੰ ਖਰੀਦਿਆ ਗਿਆ, ਕਈਆਂ ਨੂੰ ਖਤਮ ਹੀ ਕਰਤਾ, ਕਿਉਂਕਿ ਸਾਰਾ ਤੁਹਾਡਾ ਜਿਹੜਾ ਆਦਲ ਨਾਂ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ, ਜਿਹੜੇ ਲਗਾਤਾਰ ਤੁਹਾਡਾ ਮੀਡੀਆ ਕੰਟਰੋਲ ਕਰਦੇ ਆ, ਦੇਖ ਰਹੇ ਆ। ਤੂੰ ਕਹਿੰਦਾ ਮੋਦੀ ਆਵਾਜ਼ ਦੱਬਦਾ, ਸਾਡੇ ਕੇਜਰੀਵਾਲ ਨੂੰ ਬੰਦ ਕਰਤਾ, ਸਾਡੇ ਸਿਸੋਦੀਏ ਨੂੰ ਬੰਦ ਕਰਤਾ, ਮੀਡੀਆ ਖਰੀਦ ਲਿਆ, ਮੀਡੀਆ ਗੋਦੀ ਬਣ ਗਿਆ। ਤੂੰ ਕੀ ਕਰ ਰਿਹਾ ਪੰਜਾਬ 'ਚ, ਉਹ ਦੇਖ। ਇਹਨਾਂ ਗੱਲਾਂ ਦਾ ਭਗਵੰਤ ਸਿਆਂ ਲੋਕਾਂ ਨੇ ਤੇਥੋਂ ਹਿਸਾਬ ਲੈਣਾ। 2 ਸਾਲ ਰਹਿ ਗਏ, ਦੋ।
ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ। ਰੋਜ਼ ਮਾਵਾਂ ਦੇ ਪੁੱਤ ਮਰਦੇ ਆ, ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ, ਕਿਸਾਨੀ ਦਾ ਤੁਹਾਡੇ ਕੋਲ ਕੋਈ ਹੱਲ ਨਹੀਂ, ਮਜ਼ਦੂਰਾਂ ਦੇ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ। ਆ ਲਾਰੈਂਸ ਬਿਸ਼ਨੋਈ, ਕੀ ਉਹ ਪੱਤਰਕਾਰ ਨੂੰ ਫੜ ਲਿਆ? ਕੀ ਉਹ ਚੈਨਲ ਬੰਦ ਕਰਤੇ? ਕੀ ਉਹ ਜਿਹੜੀ ਖਰੜ ਸੀਆਈਏ ਦੇ ਵਿੱਚ ਜਿੱਥੇ ਲਾਰੈਂਸ ਬਿਸ਼ਨੋਈ ਦੀ ਉੱਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ, ਕੌਣ ਕੌਣ ਜ਼ਿੰਮੇਵਾਰ ਆ, ਕਿਹੜਾ ਸੀ ਇੰਚਾਰਜ ਆ, ਕਿਹੜਾ ਡੀਐਸਪੀ ਆ, ਐਸਪੀ, ਐਸਐਸਪੀ ਆ, ਕੌਣ ਜ਼ਿੰਮੇਵਾਰ ਆ, ਉਹਦੇ ਖਿਲਾਫ ਕਾਰਵਾਈ ਕਰਤੀ? ਐਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ, ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜਾਓ, ਤੇ ਆਹ ਜੇ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ। ਨਾਲੇ ਗੱਲ ਹੋਰ ਸੁਣ ਲਓ, ਇਹ ਆਵਾਜ਼ਾਂ ਐ ਨਹੀਂ ਦੱਬੀਆਂ ਜਾਣੀਆਂ। ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ, ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ। ਕਿੰਨਿਆਂ ਕੁ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ ਦੇਂਗਾ? ਕੀ ਕੀ ਕਿਹੜੇ ਰਾਹ ਤੁਰ ਪਿਆ ਤੂੰ? ਕਿਹੜੀ ਤੂੰ ਡੈਮੋਕ੍ਰੇਸੀ ਦੀ ਦੁਹਾਈ ਦਿੰਨਾ, ਕਿਹੜੇ ਲੋਕਤੰਤਰ ਦੀ ਦੁਹਾਈ ਦਿੰਨਾ ਤੂੰ? ਜਲੀਲ ਕਰਕੇ ਇੱਕ 70 72 ਸਾਲ ਦਾ ਬੰਦਾ, 75 ਸਾਲ ਦਾ ਬੰਦਾ ਜਿਹੜਾ ਤੁਸੀਂ ਘਰੋਂ ਫੜ ਕੇ ਲੈ ਕੇ ਜਾਂਦੇ ਹੋ। ਚਲੋ ਜੀ ਆਓ ਜੀ, ਮਾਲੀ ਜੀ ਵੀਡੀਓ ਆ ਰਹੀ ਆ, ਉਹ ਬੋਲ ਵੀ ਰਿਹਾ ਵੀ ਵਾਰੰਟ ਦਿਖਾਓ ਜੀ, ਕੋਈ ਕਾਹਦਾ ਮੁਕੱਦਮਾ ਦਰਜ ਹੋਇਆ, ਚਲੋ ਜੀ ਬਸ ਚਲੋ ਆਓ ਕਰਾਂ। ਇਹ ਕਿੱਥੋਂ ਦਾ ਕਿਹੜਾ ਕਾਨੂੰਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ? ਪਰ ਭਗਵੰਤ ਸਿੰਘ, ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਇਹ ਗੱਲਾਂ ਸਦਾ ਨਹੀਂ ਚੱਲਦੀਆਂ ਹੁੰਦੀਆਂ, ਸਦਾ ਇਹ ਪਾਵਰਾਂ ਤਾਕਤਾਂ ਰਹਿਣੀਆਂ ਨਹੀਂ। ਆ ਹੋਰ ਸੁਣ ਲਓ, ਆ ਪਿੱਛੇ ਜੇ ਆ ਇੱਕ ਪੁਲਿਸ ਵਾਲੇ ਅਫਸਰ ਨੇ ਆ ਪਿੱਛੇ ਜੇ ਮੋਹਾਲੀ ਦੇ ਵਿੱਚ ਤੁਹਾਡੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਦੇ ਉੱਤੇ ਇਲਜ਼ਾਮ ਲਾਇਆ। ਕੋਈ 5, 10, 20, 50, 100 ਨਹੀਂ, ਕਈ ਹਜ਼ਾਰਾਂ ਕਰੋੜ ਦੀ ਉਹਨੇ ਗੱਲ ਕੀਤੀ ਹੈ ਵੀ ਜਿਹੜੀ ਠੱਗੀ ਹੁੰਦੀ ਹੈ ਉਹਦੇ ਵਿੱਚ ਇਹ ਸ਼ਾਮਲ ਹੈ। ਕੀ ਕੀਤਾ ਬਈ ਉਹਦਾ? ਤੂੰ ਰੋਜ਼ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਦਾ, ਕੋਈ ਨਾ ਕੋਈ ਪੰਜਾਬ ਮਾਰੂ ਕੋਈ ਗੱਲ ਕਰਦਾ। ਆਪ ਕਰਜ਼ੇ ਵਾਲਾ ਕੰਮ ਤੁਸੀਂ ਸ਼ੁਰੂ ਕਰ ਲਿਆ, ਸੈਂਟਰ ਨੂੰ ਲਿਖੀ ਜਾਂਦਾ ਕਿ 10,000 ਕਰੋੜ ਦੀ ਹੱਦ ਹੋਰ ਵਧਾ ਦਿਓ ਕਰਜ਼ੇ ਦੀ।
ਤੂੰ ਕਹਿੰਦਾ ਪੰਜਾਬ 'ਚ ਪੈਸੇ ਹੀ ਬਹੁਤ ਆ, ਪੰਜਾਬ ਕੋਲ ਤਾਂ ਖਜ਼ਾਨਾ ਪੂਰਾ ਫੁੱਲ ਹੈ ਜੀ, ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ? ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਵਾਂਗੂ ਬਹਾ ਰਿਹਾ। ਇੱਥੋਂ ਜਾਣਾ ਫਿਰ ਜਹਾਜ਼ ਲੈ ਕੇ ਉਹ ਕੇਜਰੀਵਾਲ ਨੂੰ ਲੈਣ ਉੱਥੋਂ ਦਿੱਲੀੋਂ। ਹਰਿਆਣੇ ਦੇ ਵਿੱਚ ਤੇਰੇ ਮੰਤਰੀ, ਤੇਰੇ MLA ਜਾ ਕੇ ਪ੍ਰਚਾਰ ਕਰਦੇ ਆ। ਲਾ ਤੇਲ ਤੋਂ ਲੈ ਕੇ, ਰੋਟੀ ਟੁੱਕ ਤੋਂ ਲੈ ਕੇ, ਹੋਟਲਾਂ ਦਾ ਖਰਚਾ, ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ, ਬੋਝ ਲੋਕਾਂ ਦੇ ਪਾ ਰਹੇ ਹੋ ਤੇ ਕਰਜ਼ਾ ਚੱਕ ਰਹੇ ਹੋ ਤੁਸੀਂ ਸੈਂਟਰ ਕੋਲੋਂ, ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ। ਸੋ ਇਸ ਕਰਕੇ ਇਹ ਆਵਾਜ਼ਾਂ ਨਹੀਂ ਦਬਣੀਆਂ। ਬਾਹਲੇ ਗਲਤ ਰਾਹ ਪੈ ਗਿਆ, ਬਾਹਲੇ ਗਲਤ ਕੁਰਾਹੇ ਪੈ ਗਿਆ। ਜਾਂ ਤੈਨੂੰ ਜਿਹੜੀ ਤੇਰੀ ਆਲੇ ਦੁਆਲੇ ਜੁੰਡਲੀ ਇਕੱਠੀ ਹੋਈ ਆ ਉਹ ਗੁੰਮਰਾਹ ਕਰ ਰਹੀ ਆ, ਜਾਂ ਤੈਨੂੰ ਅਫਸਰ ਲੌਬੀ ਗੁੰਮਰਾਹ ਕਰ ਰਹੀ ਆ, ਜਾਂ ਤੇਰੇ ਦਿੱਲੀ ਵਾਲੇ ਇੰਨੇ ਭਾਰੂ ਹੋ ਗਏ ਵੀ ਤੇਰੀ ਸੁਣਵਾਈ ਹੈ ਨਹੀਂ ਕੋਈ ਜੋ ਤੂੰ ਕਰ ਰਿਹਾ। ਤੂੰ ਖੁਦ ਆਪ ਸੋਚ ਲਾ, ਤੂੰ ਕਲਾਕਾਰ ਹੁੰਦੇ ਹੋਏ ਵੀ ਕਿੰਨੇ ਤੰਜ ਕੱਸਦਾ ਰਿਹਾ, ਕਿੰਨੇ ਵਿਅੰਗ ਕਰਦਾ ਰਿਹਾ, ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਯਾਰ। ਤੇ ਅੱਜ ਤੂੰ ਪਾਵਰ 'ਚ ਆ ਗਿਆ, ਤੂੰ ਲੋਕਾਂ ਨੂੰ ਚੱਕ ਕੇ ਅੰਦਰ ਦੇਣ ਲੱਗ ਗਿਆ। ਨਾਲੇ ਕਿੰਨਿਆਂ ਨੂੰ ਅੰਦਰ ਦੇ ਦੇਂਗਾ ਫਿਰ? ਸੋ ਪੰਜਾਬ ਦੇ ਲੋਕੋ, ਮੈਂ ਫੇਰ ਕਹਿਣਾ, ਸਾਨੂੰ ਸਾਰਿਆਂ ਨੂੰ ਸਮੁੱਚੇ ਜਿੰਨੇ, ਇੱਕ ਗੁਰਿੰਦਰਜੀਤ ਲਿਖਦਾ, ਕਹਿੰਦਾ ਬਾਈ ਜੀ ਜਜ਼ਬਾਤੀ ਨਾ ਹੋ, ਮਾਲੀ ਬੰਦਾ ਠੀਕ ਨਹੀਂ। ਬੰਦਾ ਠੀਕ ਜਾਂ ਗਲਤ ਹੋਣ ਦੀ ਗੱਲ ਨਹੀਂ ਗੁਰਿੰਦਰਜੀਤ ਸਿਆਂ, ਮੈਨੂੰ ਪਤਾ ਮਾਲੀ ਹਰ ਇੱਕ ਦੇ ਖਿਲਾਫ ਬੋਲਦਾ, ਮਾਲੀ ਕੁੱਲ ਬੰਦੇ ਦੇ, ਪਰ ਇਹ ਅਸਲ ਦੇ ਵਿੱਚ ਮਨੁੱਖਤਾ ਦਾ ਘਾਣ ਹੈ। ਇਹ ਆਵਾਜ਼ਾਂ ਦੱਬਣ ਦੇ ਖਿਲਾਫ ਅਸੀਂ ਬੋਲ ਰਹੇ ਹਾਂ। ਸਾਡੇ ਕਿਸੇ ਨਾਲ ਵਿਚਾਰਕ ਮਤਭੇਦ ਹੋ ਸਕਦੇ ਆ, ਸਾਡੀ ਮੈਂ ਕਹਿੰਦਾ ਡਾਂਗ ਵੀ ਚੱਲੀ ਹੋ ਸਕਦੀ ਆ, ਸਾਡੀ ਕਿਸੇ ਨਾਲ ਗੋਲੀ ਵੀ ਚੱਲੀ ਹੋ ਸਕਦੀ ਆ, ਪਰ ਜਿੱਥੇ ਸਰਕਾਰਾਂ, ਜਿੱਥੇ ਹਕੂਮਤਾਂ ਧੱਕਾ ਕਰਨਗੀਆਂ, ਕਿਸੇ ਇਨਸਾਨ ਨਾਲ ਮਨੁੱਖਤਾ ਦਾ ਘਾਣ ਕਰਨਗੀਆਂ, ਉਹਦੇ ਅਧਿਕਾਰਾਂ ਦਾ ਘਾਣ ਕਰਨਗੀਆਂ, ਉਹਨੂੰ ਚੱਕ ਕੇ ਅੰਦਰ ਦੇਣਗੀਆਂ, ਅਸੀਂ ਉਸ ਦੇ ਖਿਲਾਫ ਬੋਲਾਂਗੇ ਹੀ ਬੋਲਾਂਗੇ। ਇਹੀ ਅਸਲ ਫਿਤਰਤ ਹੁੰਦੀ ਹੈ ਇਨਸਾਨੀ, ਜਿਹਨੂੰ ਫਿਤਰਤ ਕਹਿੰਦੇ ਆ। ਜਿਵੇਂ ਕਿਸੇ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ, ਕਹਿੰਦਾ ਅਸਲ ਦੇ ਵਿੱਚ ਜੇ ਇਨਸਾਨ ਨੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਬੰਦੇ ਨੇ ਕਿ ਮੈਂ ਇਨਸਾਨ ਹੈਗਾ ਕਿ ਇਕੱਲਾ ਇੱਥੇ ਮੈਂ ਤੁਰੀ ਫਿਰਦੀ ਲਾਸ਼ ਹੈ, ਤਾਂ ਕਹਿੰਦਾ ਜਦੋਂ ਦੁਨੀਆ ਦੇ ਵਿੱਚ ਕਿਸੇ ਵੀ ਮਨੁੱਖਤਾ ਦੇ ਉੱਤੇ, ਕਿਸੇ ਜਾਤ ਧਰਮ, ਕਿਸੇ ਮਜ਼ਹਬ ਦੇ ਲੋਕਾਂ ਦੇ ਉੱਤੇ ਕੋਈ ਜ਼ੁਲਮ ਹੁੰਦਾ ਹੋਵੇ, ਤੁਹਾਡੇ ਹਜ਼ਾਰਾਂ ਲੱਖਾਂ ਵਖਰੇਵੇਂ ਉਹਨਾਂ ਨਾਲ ਹੋ ਸਕਦੇ ਆ, ਮਤਭੇਦ ਹੋ ਸਕਦੇ ਆ, ਪਰ ਤੁਹਾਡੇ ਅੰਦਰ ਕਹਿੰਦਾ ਉਦੋਂ ਦਿਲ ਦੇ ਵਿੱਚੋਂ ਇੱਕ ਚੀਸ ਉੱਠਣੀ ਚਾਹੀਦੀ, ਇੱਕ ਦਰਦ ਉੱਠਣਾ ਚਾਹੀਦਾ, ਇੱਕ ਤੜਫ ਹੋਣੀ ਚਾਹੀਦੀ ਹੈ। ਤੁਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਤੁਸੀਂ ਅਸਲ ਮਾਇਨਿਆਂ ਦੇ ਵਿੱਚ ਇਨਸਾਨ ਹੋ। ਇਹੀ ਹੁੰਦਾ ਹੈ। ਬਿਲਕੁਲ ਮੈਨੂੰ ਪਤਾ ਬਹੁਤ ਕੁਝ ਬੋਲਦਾ ਮਾਲੀ, ਹਰ ਇੱਕ ਦੇ ਖਿਲਾਫ ਬੋਲਦਾ। ਮੈਂ ਕਹਿੰਦਾ ਉਹਦੀ ਸ਼ਬਦਾਵਲੀ ਵੀ ਕਦੇ ਕਈ ਵਾਰੀ ਇਹੋ ਜਿਹੀ ਹੁੰਦੀ ਆ, ਪਰ ਇਹ ਕਿਹਨੂੰ ਅਧਿਕਾਰ ਦਿੱਤਾ ਯਾਰ, ਇਹ ਕਿਹਨੇ ਅਧਿਕਾਰ ਦਿੱਤਾ ਸਰਕਾਰਾਂ ਨੂੰ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿਓ?
ਸਾਡਾ ਸਵਾਲ ਇਹ ਆ ਸਰਕਾਰ ਦੇ ਅੱਗੇ, ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਚਾਹੁੰਦਾ, ਹਰ ਸਮਾਜਿਕ ਬੰਦੇ ਨੂੰ ਕਹਿਣਾ ਚਾਹੁੰਦਾ, ਹਰ ਧਾਰਮਿਕ ਬੰਦੇ ਨੂੰ ਕਹਿਣਾ ਚਾਹੁੰਦਾ, ਹਰ ਕੋਈ ਜਿਹੜੀਆਂ ਸਿਆਸੀ ਕੋਈ ਧਿਰਾਂ ਹੈਗੀਆਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਕੋਈ ਸੱਦਾ ਵੱਡੇ ਇਕੱਠ ਦਾ ਦੇਣਾ ਚਾਹੀਦਾ। ਮੈਂ ਖਾਸ ਤੌਰ ਦੇ ਉੱਤੇ ਕਿਸਾਨੀ ਮੋਰਚੇ ਵੇਲੇ ਮੈਨੂੰ ਪਤਾ ਕਿ ਰੱਜ ਕੇ ਮੈਂ ਕਹਿੰਦਾ ਮਾਲੀ ਨੇ ਸਾਡੇ ਖਿਲਾਫ ਲਿਖਿਆ ਬੋਲਿਆ, ਪਰ ਉਹਨੇ ਭੂਮਿਕਾ ਨਿਭਾਈ ਆ, ਉਹਦਾ ਯੋਗਦਾਨ ਰਿਹਾ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦਾ ਕਿ ਅੱਜ ਫਰਜ਼ ਬਣਦਾ ਕਿ ਮਾਲੀ ਦੇ ਉੱਤੇ ਅੱਜ ਤਸ਼ੱਦਦ ਕੀਤਾ ਗਿਆ, ਅੱਜ ਘਾਣ ਕੀਤਾ ਗਿਆ ਉਹਦੇ ਹੱਕਾਂ ਹਕੂਕਾਂ ਦਾ, ਉਹਦੇ ਅਧਿਕਾਰਾਂ ਦਾ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਜਿਹੜੀ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਸੱਦਾ ਦੇਣਾ ਚਾਹੀਦਾ, ਕੋਈ ਨਾ ਕੋਈ ਕਾਲ ਦੇਣੀ ਚਾਹੀਦੀ ਹੈ, ਕੋਈ ਇਹਦਾ ਵਿਰੋਧ ਡਟ ਕੇ ਕਰਨਾ ਚਾਹੀਦਾ, ਆਪਣੇ ਆਪਣੇ ਪਲੇਟਫਾਰਮਾਂ ਤੇ ਕਰਨਾ ਚਾਹੀਦਾ। ਤੇ ਨਹੀਂ ਇਹ ਆਵਾਜ਼ਾਂ ਜਿਹੜੀਆਂ ਉਹ ਇਕੱਲਾ ਮਾਲੀ ਨਹੀਂ, ਉਹ ਸਾਰੀਆਂ ਆਵਾਜ਼ਾਂ ਦੱਬੀਆਂ ਜਾਣੀਆਂ ਨੇ। ਅਸਲ ਆਵਾਜ਼ ਤੋਂ ਹੀ ਇੰਨੇ ਇਹ ਡਰਦੇ ਹੁੰਦੇ ਆ, ਇੰਨਾ ਖੌਫ ਆਵਾਜ਼ਾਂ ਦਾ ਹੀ ਹੁੰਦਾ ਇਹਨਾਂ ਨੂੰ। ਬਸ ਵੈਸੇ ਤਾਂ ਕਮ ਦਿਲ ਬੰਦੇ ਨੇ, ਕਮਜ਼ੋਰ ਬੰਦੇ ਨੇ, ਮਾੜੀ ਮਾੜੀ ਗੱਲ ਤੇ ਕੋਈ ਟਿੱਪਣੀ ਵੀ ਕਰਦੇ, ਥੱਲੇ ਕਮੈਂਟ ਕਰਦੇ ਨਾ ਕੋਈ ਬੰਦਾ ਕਮੈਂਟ ਸਰਕਾਰ ਨੂੰ, ਉਹਨੂੰ ਵੀ ਉਹਦੀ ਕਿਸੇ ਡੀਐਸਪੀ ਦਾ, ਕਿਸੇ ਐਸਪੀ ਦਾ, ਕਿਸੇ ਸੀ ਇੰਚਾਰਜ ਦਾ ਫੋਨ ਆ ਜਾਂਦਾ ਵੀ ਆਹ ਕੀ ਕੀਤਾ, ਕੀ ਲਿਖਿਆ, ਹਟਾ ਇਹਨੂੰ, ਪਰਚਾ ਹੋ ਜੂ। ਇੱਥੇ ਬਠਿੰਡੇ ਹੀ ਹੋਇਆ ਸੀ ਇੱਕ ਮੁੰਡੇ ਦੇ ਨਾਲ, ਉਹਨੂੰ ਸੀਆਈ ਬੁਲਾ ਲਿਆ ਕਿ ਗਾਹਾਂ ਨੂੰ ਇਹੋ ਜਿਹਾ ਕੁਛ ਨਹੀਂ ਲਿਖਣਾ ਤੇ ਨਹੀਂ ਪਰਚਾ ਦੇ ਕੇ ਅੰਦਰ ਦੇ ਦਾਂਗੇ। ਹੱਦ ਹੋ ਗਈ ਯਾਰ, ਹਰ ਪਾਸੋਂ ਤੁਸੀਂ ਫੇਲ ਹੋ ਗਏ, ਕੰਮ ਤੁਹਾਡੇ ਕੋਲ ਕੋਈ ਹੋਰ ਨਹੀਂ ਰਿਹਾ, ਕੋਈ ਰੋਡ ਮੈਪ ਨਹੀਂ ਤੇਰੇ ਕੋਲੇ, ਕੋਈ ਨੀਤੀ ਨਹੀਂ ਤੇਰੇ ਕੋਲੇ ਪੰਜਾਬ ਨੂੰ ਬਚਾਉਣ ਦੀ ਵੀ ਇਸ ਇਹ ਜੰਜਾਲ ਦੇ ਵਿੱਚੋਂ, ਇਸ ਮੰਝਧਾਰ ਦੇ ਵਿੱਚੋਂ, ਇਹ ਦਲਦਲ ਦੇ ਵਿੱਚੋਂ ਪੰਜਾਬ ਨੂੰ ਕਿਵੇਂ ਕੱਢੇਗਾ, ਤੇ ਉਲਟਾ ਤੂੰ ਯਾਰ ਜਿਹੜੇ ਬੋਲਣ ਵਾਲੇ ਬੰਦੇ ਚੱਕ ਕੇ ਪਰਚੇ ਦੇਣ ਲੱਗ ਗਏ। ਹੱਦ ਹੋ ਗਈ ਤੁਹਾਡੇ ਲਈ। ਸੋ ਇਸ ਕਰਕੇ ਅਪੀਲ ਆ ਸਾਰਿਆਂ ਨੂੰ ਕਿ ਸਾਨੂੰ ਪੁਰਜੋਰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ, ਨਿੰਦਿਆ ਕਰਨੀ ਚਾਹੀਦੀ ਹੈ, ਇਹਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਕਿਹੜਾ ਕ੍ਰਾਈਮ ਕੀਤਾ ਬਈ ਮਾਲੀ ਨੇ, ਕੀ ਜੁਰਮ ਕੀਤਾ ਮਾਲੀ ਨੇ। ਸਾਨੂੰ ਉਹਦੇ ਹੱਕ 'ਚ ਖੜਨਾ ਚਾਹੀਦਾ ਤੇ ਖਾਸ ਤੌਰ ਤੇ ਇਸ ਗੱਲ ਦੇ ਲਈ ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੋਈ ਨਾ ਕੋਈ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਇਹਦੇ ਕੋਈ ਨਾ ਕੋਈ ਸੱਦਾ ਦੇ ਕੇ ਅੱਜ ਫੌਰੀ ਨਾਲ ਦੀ ਨਾਲ ਕੋਈ ਇਹਤੇ ਕਾਰਵਾਈ ਹੋਣੀ ਚਾਹੀਦੀ। ਨਹੀਂ ਇਹ ਯਾਦ ਰੱਖਿਓ, ਇਹ ਅਸਲ ਦੇ ਵਿੱਚ ਮੂੰਹ ਇਹਨਾਂ ਨੂੰ ਇੰਨਾ ਪੈ ਗਿਆ, ਮੂੰਹ ਪਿਆ ਹੋਇਆ ਹੀ ਹੈ ਤੇ ਮੀਡੀਆ ਦੱਬੇ ਹੀ ਹੋਏ ਆ। ਤੁਸੀਂ ਦੇਖ ਰਹੇ ਹੋ ਅੱਜ ਪੰਜਾਬ ਦੇ ਹਾਲਾਤ, ਤੇ ਜਿਹੜਾ ਪੰਜਾਬ ਦਾ ਮੁੱਖ ਮੀਡੀਆ ਉਹ ਕਿੱਥੇ ਹੈ? ਦਿਖਦਾ ਕਿਤੇ ਨਜ਼ਰ ਆਉਂਦਾ? ਕੋਈ ਇੱਕ ਅੱਧਾ ਚੈਨਲ, ਕੋਈ ਮਾੜਾ ਮੋਟਾ ਜਿਹਾ।